ਰਾਮਕਲੀ ਮਹਲਾ ਤੀਜਾ। ਨਾਮ ਖਜ਼ਾਨਾ ਗੁਰ ਤੇ ਪਾਇਆ, ਤ੍ਰਿਪਤ ਰਹੇ ਆਘਾਈ। ਹੇ ਸੰਤ ਜਨੋ, ਪ੍ਰਮਾਤਮਾ ਦਾ ਨਾਮ ਖਜ਼ਾਨਾ ਗੁਰੂ ਪਾਸੋਂ ਮਿਲਦਾ ਹੈ। ਜਿਨ੍ਹਾਂ ਨੂੰ ਇਹ ਖਜ਼ਾਨਾ ਮਿਲ ਜਾਂਦਾ ਹੈ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਪੂਰਨ ਤੌਰ ਤੇ ਰੱਜ ਜਾਂਦੇ ਹਨ। ਸੰਤੋ ਗੁਰਮੁਖ ਮੁਕਤ ਗਤ ਪਾਈ। ਹੇ ਰੱਬ ਦੇ ਪਿਆਰਿਓ, ਸਤਸੰਗਿਓ, ਗੁਰੂ ਦੇ ਸਨਮੁਖ ਹੋ ਕੇ ਮੁਕਤੀ ਮਿਲਦੀ ਹੈ। ਮਨੁੱਖ ਉੱਚੀ ਆਤਮਿਕ ਅਵਸਥਾ ਵਾਲਾ ਬਣ ਜਾਂਦਾ ਹੈ। ਏਕ ਨਾਮ ਵਸਿਆ ਘਟ ਅੰਤਰ, ਪੂਰੇ ਕੀ ਵਡਿਆਈ। ਰਹਾਉ। ਪੂਰੇ ਗੁਰੂ ਦੀ ਇਹ ਵਡਿਆਈ ਹੈ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਹਿਰਦੇ ਦੇ ਅੰਦਰ ਵਸ ਜਾਂਦਾ ਹੈ। ਆਪੇ ਕਰਤਾ ਆਪੇ ਭੁਗਤਾ, ਦੇਂਦਾ ਰਿਜ਼ਕ ਸਬਾਈ। ਉਹ ਆਪ ਹੀ ਕਰਤਾ ਹੈ, ਪੈਦਾ ਕਰਨ ਵਾਲਾ ਹੈ ਅਤੇ ਆਪ ਹੀ ਜੀਵਾਂ ਦਾ ਨਾਸ਼ ਕਰਨ ਵਾਲਾ ਹੈ ਅਤੇ ਸਾਰਿਆਂ ਨੂੰ ਹਰ ਵੇਲੇ ਰਿਜ਼ਕ ਦਿੰਦਾ ਹੈ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਈ। ਹੇ ਸੰਤ ਜਨੋ, ਉਹ ਆਪ ਪ੍ਰਭੂ ਜੋ ਕੁਝ ਕਰਨਾ ਚਾਹੁੰਦਾ ਹੈ ਕਰ ਰਿਹਾ ਹੈ। ਕਿਸੇ ਜੀਵ ਪਾਸੋਂ ਉਸ ਦੇ ਉਲਟ ਕੁਝ ਹੋਰ ਨਹੀਂ ਕੀਤਾ ਜਾ ਸਕਦਾ। ਆਪੇ ਸਾਜੇ ਸ੍ਰਿਸ਼ਟੀ ਉਪਾਏ, ਸਿਰ ਸਿਰ ਧੰਦੈ ਲਾਈ। ਹੇ ਸੰਤ ਜਨੋ, ਪ੍ਰਭੂ ਆਪ ਹੀ ਸਭ ਜੀਵਾਂ ਦੀ ਘਾੜਤ ਘੜਦਾ ਹੈ, ਆਪ ਹੀ ਇਹ ਜਗਤ ਪੈਦਾ ਕਰਦਾ ਹੈ। ਹਰੇਕ ਜੀਵ ਦੇ ਸਿਰ ਉੱਤੇ ਉਸ ਨੇ ਆਪ ਹੀ ਮਾਇਆ ਦੇ ਜੰਜਾਲ ਦੀ ਪੋਟਲੀ ਚੰਬੋੜੀ ਹੋਈ ਹੈ। ਤਿਸੈ ਸਰੇਵੋ ਤਾਂ ਸੁਖ ਪਾਵੋ, ਸਤਿਗੁਰ ਮੇਲ ਮਿਲਾਈ। ਹੇ ਸੰਤ ਜਨੋ, ਉਸ ਪਰਮਾਤਮਾ ਨੂੰ ਹੀ ਸਿਮਰਦੇ ਰਹੋ, ਤਦੋਂ ਹੀ ਆਤਮਿਕ ਆਨੰਦ ਕਰ ਸਕੋਗੇ। ਪਰ ਸਿਮਰਦਾ ਉਹੀ ਹੈ ਜਿਸ ਨੂੰ ਗੁਰੂ ਨੇ ਪਰਮਾਤਮਾ ਦੇ ਚਰਨਾਂ ਵਿੱਚ ਜੋੜਿਆ ਹੈ। ਆਪਣਾ ਆਪ ਆਪ ਉਪਾਏ, ਅਲਖ ਨ ਲਖਣਾ ਜਾਈ। ਹੇ ਸੰਤ ਜਨੋ, ਪ੍ਰਭੂ ਆਪ ਹੀ ਆਪਣਾ ਆਪ ਕਿਸੇ ਜੀਵ ਦੇ ਹਿਰਦੇ ਵਿੱਚ ਪ੍ਰਗਟ ਕਰਦਾ ਹੈ। ਉਹ ਅਲੱਖ ਹੈ, ਉਸ ਦਾ ਸਹੀ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਆਪੇ ਮਾਰ ਜਿਵਾਲੇ ਆਪੇ, ਤਿਸਨੋ ਤਿਲ ਨ ਤਮਾਈ। ਹੇ ਸੰਤ ਜਨੋ, ਜੀਵਾਂ ਨੂੰ ਆਤਮਿਕ ਮੌਤ ਦੇ ਕੇ ਫਿਰ ਆਪ ਹੀ ਪ੍ਰਭੂ ਆਤਮਿਕ ਜੀਵਨ ਦਿੰਦਾ ਹੈ। ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਰਤਾ ਭਰ ਵੀ ਲਾਲਚ ਨਹੀਂ ਹੈ। ਇੱਕ ਦਾਤੇ ਇੱਕ ਮੰਗਤੇ, ਕੀਤੇ ਆਪੇ ਭਗਤ ਕਰਾਈ। ਹੇ ਸੰਤ ਜਨੋ, ਜਗਤ ਵਿੱਚ ਪ੍ਰਮਾਤਮਾ ਨੇ ਕਈ ਜੀਵਾਂ ਨੂੰ ਦੂਜਿਆਂ ਦੀ ਮਦਦ ਕਰਨ ਦੇ ਸਮਰੱਥ ਬਣਾ ਦਿੱਤਾ ਹੈ। ਕਈ ਜੀਵ ਉਸਨੇ ਕੰਗਾਲ ਮੰਗਤੇ ਬਣਾ ਦਿੱਤੇ ਹਨ। ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਉਹਨਾਂ ਪਾਸੋਂ ਆਪਣੀ ਭਗਤੀ ਪਰਮਾਤਮਾ ਆਪ ਹੀ ਕਰਾ ਲੈਂਦਾ ਹੈ।
ਸੇ ਵਡਭਾਗੀ ਜਿਨੀ ਏਕੋ ਜਾਤਾ, ਸੱਚੇ ਰਹੇ ਸਮਾਈ। ਉਹ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਇੱਕ ਪ੍ਰਮਾਤਮਾ ਨੂੰ ਜਾਣਿਆ ਹੈ ਤੇ ਹਮੇਸ਼ਾ ਸੱਚ ਵਿੱਚ ਸਮਾਏ ਰਹਿੰਦੇ ਹਨ। ਆਪ ਸਰੂਪ ਸਿਆਣਾ ਆਪੇ, ਕੀਮਤ ਕਹਿਣ ਨ ਜਾਈ। ਹੇ ਸੰਤ ਜਨੋ, ਪ੍ਰਮਾਤਮਾ ਆਪ ਸਭ ਤੋਂ ਸੁੰਦਰ ਹੈ, ਸਭ ਤੋਂ ਸਿਆਣਾ ਵੀ ਆਪ ਹੀ ਹੈ। ਉਸ ਦੀ ਸੁੰਦਰਤਾ ਤੇ ਸਿਆਣਪ ਦਾ ਮੁੱਲ ਦੱਸਿਆ ਨਹੀਂ ਜਾ ਸਕਦਾ। ਆਪੇ ਦੁੱਖ ਸੁੱਖ ਪਾਏ ਅੰਤਰ, ਆਪੇ ਭਰਮ ਭੁਲਾਈ। ਹੇ ਸੰਤ ਜਨੋ, ਹਰੇਕ ਜੀਵ ਦੇ ਅੰਦਰ ਪ੍ਰਮਾਤਮਾ ਆਪ ਹੀ ਦੁੱਖ ਪੈਦਾ ਕਰਦਾ ਹੈ, ਆਪ ਹੀ ਸੁੱਖ ਵੀ ਦਿੰਦਾ ਹੈ। ਉਹ ਆਪ ਹੀ ਜੀਵ ਨੂੰ ਭਟਕਣਾ ਵਿੱਚ ਪਾ ਕੇ ਉਸ ਨੂੰ ਕੁਰਾਹੇ ਪਾ ਦਿੰਦਾ ਹੈ। ਵੱਡਾ ਦਾਤਾ ਗੁਰਮੁਖ ਜਾਤਾ, ਨਿਗੁਰੀ ਅੰਧ ਫਿਰੈ ਲੋਕਾਈ। ਹੇ ਸੰਤ ਜਨੋ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਲਈ, ਉਸ ਨੇ ਉਸ ਵੱਡੇ ਦਾਤਾਰ ਪ੍ਰਭੂ ਨਾਲ ਸਾਂਝ ਪਾ ਲਈ, ਪਰ ਮਾਇਆ ਦੇ ਮੋਹ ਵਿੱਚ ਅੰਨ੍ਹੀ ਹੋਈ ਲੁਕਾਈ ਭਟਕਦੀ ਫਿਰਦੀ ਹੈ। ਜਿਨੀ ਚਾਖਿਆ ਤਿਨਾ ਸਾਦ ਆਇਆ, ਸਤਿਗੁਰ ਬੂਝ ਬੁਝਾਈ। ਹੇ ਸੰਤ ਜਨੋ, ਜਿਨ੍ਹਾਂ ਨੇ ਗੁਰੂ ਦੇ ਨਾਮ ਅੰਮ੍ਰਿਤ ਦੀ ਕਦਰ ਬਖਸ਼ੀ, ਜਿਨ੍ਹਾਂ ਨੇ ਇਸ ਤਰ੍ਹਾਂ ਨਾਮ ਅੰਮ੍ਰਿਤ ਚੱਖ ਲਿਆ, ਉਹਨਾਂ ਨੂੰ ਉਸ ਦਾ ਆਨੰਦ ਆ ਗਿਆ ਤੇ ਉਹ ਸਦਾ ਨਾਮ ਵਿੱਚ ਜੁੜੇ ਰਹੇ। ਇਕਨਾ ਨਾਉ ਆਪ ਭੁਲਾਏ, ਇਕਨਾ ਗੁਰਮੁਖ ਦੇ ਬੁਝਾਈ। ਹੇ ਸੰਤ ਜਨੋ, ਜੀਵਾਂ ਦੇ ਵੱਸ ਦੀ ਗੱਲ ਨਹੀਂ। ਕਈ ਜੀਵਾਂ ਨੂੰ ਪ੍ਰਮਾਤਮਾ ਆਪ ਹੀ ਆਪਣੇ ਨਾਮ ਤੋਂ ਖੁਝਾ ਦਿੰਦਾ ਹੈ ਤੇ ਕਈ ਜੀਵਾਂ ਨੂੰ ਗੁਰੂ ਦੀ ਸ਼ਰਨ ਪਾ ਕੇ ਆਪਣੇ ਨਾਮ ਦੀ ਸੂਝ ਬਖਸ਼ ਦਿੰਦਾ ਹੈ। ਸਦਾ ਸਦਾ ਸਾਲਾਹਿਓ ਸੰਤੋ, ਤਿਸ ਦੀ ਵੱਡੀ ਵਡਿਆਈ। ਹੇ ਸੰਤ ਜਨੋ, ਉਸ ਪ੍ਰਮਾਤਮਾ ਦੀ ਸਿਫਤ ਸਲਾਹ ਸਦਾ ਕਰਦੇ ਰਿਹਾ ਕਰੋ, ਸਰਦਾ ਹੀ ਕਰਦੇ ਰਿਹਾ ਕਰੋ। ਉਸ ਪ੍ਰਭੂ ਦਾ ਨਾਮਣਾ ਬਹੁਤ ਵੱਡਾ ਹੈ। ਤਿਸ ਬਿਨ ਅਵਰ ਨ ਕੋਈ ਰਾਜਾ, ਕਰਤ ਪਾਵਸ ਬਣਤ ਬਣਾਈ। ਹੇ ਸੰਤ ਜਨੋ, ਪ੍ਰਭੂ ਤੋਂ ਬਿਨਾਂ ਉਸ ਦੇ ਬਰਾਬਰ ਦਾ ਹੋਰ ਕੋਈ ਪਾਤਸ਼ਾਹ ਨਹੀਂ, ਹੋਰ ਕੋਈ। ਉਸ ਨੇ ਪੂਰਾ ਇਨਸਾਫ ਕਰਕੇ ਸਿਫਤ ਸਲਾਹ ਕਰਨ ਦੀ ਇਹ ਰੀਤ ਚਲਾਈ ਹੈ।
ਨਿਆਉ ਤਿਸੈ ਕਾ ਹੈ ਸਦ ਸਾਚਾ, ਵਿਰਲੇ ਹੁਕਮ ਮਨਾਈ।
ਹੇ ਸੰਤ ਜਨੋ, ਉਸ ਕਰਤੇ ਦਾ ਨਿਆਂ ਸੱਚਾ ਹੈ, ਇਨਸਾਫ ਕਰਨ ਵਾਲਾ ਹੁਕਮ ਸਦਾ ਅਟਲ ਹੈ। ਕਿਸੇ ਵਿਰਲੇ ਭਾਗਾਂ ਵਾਲੇ ਨੂੰ ਉਹ ਪ੍ਰਭੂ ਇਹ ਹੁਕਮ ਮੰਨਣ ਲਈ ਪ੍ਰੇਰਣਾ ਕਰਦਾ ਹੈ।
ਤਿਸਨੂੰ ਪ੍ਰਾਣੀ ਸਦਾ ਧਿਆਵੋ, ਜਿਨ ਗੁਰਮੁਖ ਬਣਤ ਬਣਾਈ।
ਹੇ ਪ੍ਰਾਣੀਓ, ਜਿਸ ਪ੍ਰਮਾਤਮਾ ਨੇ ਬੰਦਿਆਂ ਵਾਸਤੇ ਗੁਰੂ ਦੇ ਸਨਮੁਖ ਰਹਿਣ ਦੀ ਮਰਿਆਦਾ ਚਲਾਈ ਹੋਈ ਹੈ, ਸਦਾ ਉਸ ਦਾ ਧਿਆਨ ਧਰਦੇ ਰਿਹਾ ਕਰੋ।
ਸਤਿਗੁਰ ਭੇਟੈ ਸੋ ਜਨ ਸੀਝੈ, ਜਿਸ ਹਿਰਦੈ ਨਾਮ ਵਸਾਈ।
ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਨੂੰ ਮਿਲਦਾ ਹੈ, ਭਾਵ ਗੁਰੂ ਦੀ ਸ਼ਰਨ ਪੈਂਦਾ ਹੈ, ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਪਰਮਾਤਮਾ ਦਾ ਨਾਮ ਵਸਾਉਂਦਾ ਹੈ, ਉਹ ਮਨੁੱਖ ਜ਼ਿੰਦਗੀ ਦੀ ਖੇਡ ਵਿੱਚ ਕਾਮਯਾਬ ਹੋ ਜਾਂਦਾ ਹੈ।
ਸੱਚਾ ਆਪ ਸਦਾ ਹੈ ਸਾਚਾ, ਬਾਣੀ ਸ਼ਬਦ ਸੁਣਾਈ।
ਹੇ ਸੰਤ ਜਨੋ, ਗੁਰੂ ਆਪਣੀ ਬਾਣੀ ਦੇ ਰਾਹੀਂ, ਆਪਣੇ ਸ਼ਬਦ ਦੇ ਰਾਹੀਂ ਸ਼ਰਨ ਆਏ ਸਿੱਖਾਂ ਨੂੰ ਇਹ ਉਪਦੇਸ਼ ਸੁਣਾਉਂਦਾ ਰਹਿੰਦਾ ਹੈ ਕਿ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ।
ਨਾਨਕ ਸੁਣ ਵੇਖ ਰਹਿਆ ਬਿਸਮਾਦ, ਮੇਰਾ ਪ੍ਰਭ ਰਵਿਆ ਸਰਬ ਥਾਈ।
ਹੇ ਨਾਨਕ, ਹੇ ਸੰਤ ਜਨੋ, ਪ੍ਰਮਾਤਮਾ ਅਚਰਜ ਰੂਪ ਹੈ। ਮੇਰਾ ਪ੍ਰਮਾਤਮਾ ਸਭਨੀ ਥਾਈਂ ਮੌਜੂਦ ਹੈ। ਹਰੇਕ ਜੀਵ ਵਿਆਪਕ ਹੋ ਕੇ ਉਹ ਹਰੇਕ ਦੇ ਦਿਲ ਦੀ ਸੁਣ ਰਿਹਾ ਹੈ, ਹਰੇਕ ਦਾ ਕੰਮ ਵੇਖ ਰਿਹਾ ਹੈ।
ਰਾਮਕਲੀ ਮਹੱਲਾ ਪੰਜਵਾਂ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਮਕਲੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬੋਲ ਅਸ਼ਟਪਦੀਆਂ ਇੱਥੋਂ ਆਰੰਭ ਹੋ ਰਹੀਆਂ ਹਨ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸੱਚੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ, ਨਸੀਬ ਹੁੰਦਾ ਹੈ।
ਕਿਨਹੀ ਕੀਆ ਪਰਵਿਰਤ ਪਸਾਰਾ।
ਕਿਸੇ ਨੇ ਨਿਰਾ ਦੁਨੀਆਦਾਰੀ ਦਾ ਖਿਲਾਰਾ ਹੀ ਖਿਲਾਰਿਆ ਹੋਇਆ ਹੈ।
ਕਿਨਹੀ ਕੀਆ ਪੂਜਾ ਵਿਸਥਾਰਾ।
ਕਿਸੇ ਨੇ ਦੇਵਤਿਆਂ ਆਦਿਕ ਦੀ ਪੂਜਾ ਦਾ ਅਡੰਬਰ ਰਚਾਇਆ ਹੋਇਆ ਹੈ।
ਕਿਨਹੀ ਨਿਵਲ ਭੁਯੰਗਮ ਸਾਧੇ।
ਕਿਸੇ ਨੇ ਨਿਵਲੀ ਕਰਮ ਅਤੇ ਕੁੰਡਲੀ ਨਾੜੀ ਦੇ ਸਾਧਨਾ ਵਿੱਚ ਰੁਚੀ ਰੱਖੀ ਹੋਈ ਹੈ। ਧਰਮ ਦੇ ਨਾਂ ਤੇ ਕੀਤੇ ਜਾਂਦੇ ਬਹੁਤ ਤਰ੍ਹਾਂ ਦੇ ਕਰਮ, ਨੰਗੇ ਪੈਰੀਂ, ਪਿੰਡੇ ਤੇ ਸਵਾਹ ਮਲਣੀ, ਪੁੱਠੇ ਲਟਕਣਾ, ਘਰ-ਬਾਰ ਤਿਆਗ ਦੇਣੇ, ਜੰਗਲਾਂ 'ਚ ਚਲੇ ਜਾਣਾ, ਬਰਫ਼ ਦੀਆਂ ਪਹਾੜੀਆਂ 'ਚ ਬਹਿ ਜਾਣਾ, ਧੁੱਪਿਆਂ 'ਚ ਪਿੰਡੇ ਨੂੰ ਸਾੜਨਾ, ਸਰੀਰ ਨੂੰ ਕਸ਼ਟ ਦੇਣੇ, ਇਹ ਸਾਰੇ ਦੇ ਸਾਰੇ ਨਿਵਲੀ ਕਰਮ ਕਰਦੇ ਹਨ। ਪਰ ਜਿਹੜਾ ਗੁਰੂ ਦਾ ਸਿੱਖ ਹੈ, ਮਹਾਰਾਜ ਕਹਿੰਦੇ,
ਮੋਹਿ ਦੀਨ ਹਰ ਹਰਿ ਆਰਾਧੇ।
ਪਰ ਮੈਂ ਗਰੀਬ ਪ੍ਰਮਾਤਮਾ ਦਾ ਸਿਮਰਨ ਹੀ ਕਰਦਾ ਹਾਂ।
ਤੇਰਾ ਭਰੋਸਾ ਪਿਆਰੇ।
ਹੇ ਪਿਆਰੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ।
ਆਨ ਜਾਣਾ ਵੇਸਾ ਰਹਾਉ। ਮੈਂ ਕੋਈ ਹੋਰ ਭੇਖ ਕਰਨਾ ਨਹੀਂ ਜਾਣਦਾ, ਮੈਨੂੰ ਕੋਈ ਹੋਰ ਨਿਵਲੀ ਕਰਮ ਕਰਨਾ ਨਹੀਂ ਆਉਂਦਾ। ਕਿਨਹੀ ਗ੍ਰਿਹ ਤਜ ਵਣ ਖੰਡ ਪਾਇਆ। ਕਿਸੇ ਨੇ ਘਰ ਛੱਡ ਕੇ ਜੰਗਲ ਦੀ ਨੁੱਕਰ ਵਿੱਚ ਜਾ ਡੇਰਾ ਲਾਇਆ ਹੈ। ਕਿਨਹੀ ਮੌਨ ਅਵਧੂਤ ਸਦਾਇਆ। ਕਿਸੇ ਨੇ ਆਪਣੇ ਆਪ ਨੂੰ ਮੌਨ ਧਾਰੀ ਤਿਆਗੀ ਸਾਧੂ ਅਖਵਾਇਆ ਹੈ। ਕੋਈ ਕਹਤੋ ਅਨੰਨ ਭਗਉਤੀ। ਕੋਈ ਇਹ ਆਖਦਾ ਹੈ ਕਿ ਮੈਂ ਅਨੰਨ ਭਗਉਤੀ ਹਾਂ, ਹੋਰ ਆਸਰੇ ਛੱਡ ਕੇ ਸਿਰਫ ਭਗਵਾਨ ਦਾ ਭਗਤ ਹਾਂ। ਮੋਹਿ ਦੀਨ ਹਰ ਹਰ ਓਟ ਲੀਤੀ। ਪਰ ਮੈਂ ਗਰੀਬ ਨੇ ਸਿਰਫ ਪਰਮਾਤਮਾ ਦਾ ਆਸਰਾ ਲਿਆ ਹੈ।
ਕਿਨਹੀ ਕਹਿਆ ਹਉ ਤੀਰਥ ਵਾਸੀ।
ਕਿਸੇ ਨੇ ਆਖਿਆ ਕਿ ਮੈਂ ਤੀਰਥਾਂ ਉੱਤੇ ਹੀ ਨਿਵਾਸ ਰੱਖਦਾ ਹਾਂ। ਕੋਈ ਅੰਨ ਤਜ ਭਇਆ ਉਦਾਸੀ। ਕਿਸੇ ਨੇ ਰੋਟੀ ਛੱਡਤੀ, ਖਾਣਾ ਪੀਣਾ ਛੱਡਤਾ ਤੇ ਉਦਾਸੀ ਹੋ ਗਿਆ। ਉਹ ਕਹਿੰਦਾ ਉਦਾਸੀ ਹੋ ਕੇ ਰੱਬ ਨੂੰ ਪਾਇਆ ਜਾ ਸਕਦਾ, ਖਾਣ ਪੀਣ ਨਾਲ ਰੱਬ ਨਹੀਂ ਮਿਲਣਾ। ਕਿਨਹੀ ਭਵਨ ਸਭ ਧਰਤੀ ਕਰਿਆ। ਕਈ ਸਾਰੀ ਧਰਤੀ ਦਾ ਰਟਨ ਕਰਨ ਵਾਲੇ ਬੰਨੇ ਤੁਰ ਪਏ ਵੀ ਜੇ ਸਾਰੀ ਧਰਤੀ ਦਾ ਰਟਨ ਕਰ ਲਾਂਗੇ, ਫਿਰ ਪਰਮਾਤਮਾ ਖੁਸ਼ ਹੋਊਗਾ। ਮੋਹਿ ਦੀਨ ਹਰ ਹਰ ਦਰ ਪਰਿਆ। ਮੈਂ ਗਰੀਬ ਸਿਰਫ ਤੇ ਸਿਰਫ ਪਰਮਾਤਮਾ ਦੇ ਦਰ ਤੇ ਆਣ ਕੇ ਡਿੱਗਾ ਹਾਂ, ਪਿਆ ਹਾਂ। ਕਿਨਹੀ ਕਹਿਆ ਮੈਂ ਕੁਲਹਿ ਵਡਿਆਈ। ਕਿਸੇ ਨੇ ਆਖਿਆ ਮੇਰੀ ਕੁੱਲ ਬੜੀ ਵੱਡੀ ਹੈ। ਕਿਨਹੀ ਕਹਿਆ ਬਾਂਹ ਬਹੁ ਭਾਈ। ਮੇਰੇ ਭਰਾ ਬੜੇ ਹਨ, ਮੇਰੇ ਸੰਗੀ ਸਾਥੀ ਮਿੱਤਰ ਬੜੇ ਹਨ। ਕਈਆਂ ਨੇ ਇਸ ਤਰ੍ਹਾਂ ਦਾ ਮਾਣ ਆਪਣੀ ਜ਼ਿੰਦਗੀ 'ਚ ਪਾਲਿਆ। ਕੋਈ ਕਹੈ ਮੈਂ ਧਨੈ ਪਸਾਰਾ। ਕੋਈ ਆਖਦਾ ਹੈ ਕਿ ਮੈਂ ਬਹੁਤ ਧਨ ਕਮਾਇਆ ਹੋਇਆ ਹੈ। ਮੋਹਿ ਦੀਨ ਹਰ ਹਰ ਆਧਾਰਾ। ਪਰ ਮੈਨੂੰ ਗਰੀਬ ਨੂੰ ਸਿਰਫ ਪਰਮਾਤਮਾ ਦਾ ਆਸਰਾ ਹੈ। ਕਿਨਹੀ ਘੂੰਗਰ ਨਿਰਤ ਕਰਾਈ। ਕਿਸੇ ਨੇ ਘੁੰਗਰ ਬੰਨ੍ਹ ਕੇ ਦੇਵਤਿਆਂ ਅੱਗੇ ਨਾਚ ਸ਼ੁਰੂ ਕੀਤੇ ਹੋਏ ਹਨ। ਕਿਨਹੂ ਵਰਤ ਨੇਮ ਮਾਲਾ ਪਾਈ। ਕਿਸੇ ਨੇ ਗਲ ਵਿੱਚ ਮਾਲਾ ਪਾਈ ਹੋਈ ਹੈ ਤੇ ਵਰਤ ਰੱਖਣ ਦੇ ਨੇਮ ਧਾਰੇ ਹੋਏ ਹਨ। ਕਿਨਹੀ ਤਿਲਕ ਗੋਪੀ ਚੰਦਨ ਲਾਇਆ। ਕਿਸੇ ਮਨੁੱਖ ਨੇ ਮੱਥੇ ਉੱਤੇ ਗੋਪੀ ਚੰਦਨ ਦਾ ਟਿੱਕਾ ਲਾਇਆ ਹੋਇਆ ਹੈ। ਮੋਹਿ ਦੀਨ ਹਰ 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 ਧਿਆਇਆ। ਪਰ ਮੈਂ ਗਰੀਬ ਨੇ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਹੀ ਤੱਕਿਆ ਹੋਇਆ ਹੈ। ਕਿਨਹੀ ਸਿੱਧ ਬਹੁ ਚੇਟਕ ਲਾਏ। ਕਿਸੇ ਮਨੁੱਖ ਨੇ ਸਿੱਧ ਵਾਲੇ ਨਾਟਕ ਚੇਟਕ ਵਿਖਾਲਣੇ ਸ਼ੁਰੂ ਕੀਤੇ ਹੋਏ ਹਨ। ਕਿਨਹੀ ਭੇਖ ਬਹੁ ਥਾਟ ਬਨਾਏ। ਕਿਸੇ ਮਨੁੱਖ ਨੇ ਸਾਧੂਆਂ ਵਾਲੇ ਕਈ ਭੇਖ ਬਣਾਏ ਹੋਏ ਹਨ।
ਕਿਨਹੀ ਤੰਤ ਮੰਤ ਬਹੁ ਖੇਵਾ, ਕਿਸੇ ਮਨੁੱਖ ਨੇ ਅਨੇਕਾਂ ਤੰਤਰਾਂ ਮੰਤਰਾਂ ਦੀ ਦੁਕਾਨ ਚਲਾਈ ਹੋਈ ਹੈ। ਮੋਹਿ ਦੀਨ ਹਰ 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 ਸੇਵਾ, ਪਰ ਮੈਂ ਗਰੀਬ ਸਿਰਫ ਪ੍ਰਮਾਤਮਾ ਦੀ ਭਗਤੀ ਹੀ ਕਰਦਾ ਹਾਂ। ਕੋਈ ਚਤਰ ਕਹਾਵੈ ਪੰਡਤ,
ਕੋਈ ਆਪਣੇ ਆਪ ਨੂੰ ਸਿਆਣਾ ਪੰਡਤ ਅਖਵਾਉਂਦਾ ਹੈ।
ਕੋ ਖਟ ਕਰਮ ਸਹਿਤ ਸਿਉ ਮੰਡਤ, ਕੋਈ ਮਨੁੱਖ ਆਪਣੇ ਆਪ ਨੂੰ ਸ਼ਾਸਤਰਾਂ ਦੇ ਦੱਸੇ ਹੋਏ ਛੇ ਕਰਮਾਂ ਨਾਲ ਸਜਾਈ ਰੱਖਦਾ ਹੈ। ਕੋਈ ਕਰੈ ਆਚਾਰ ਸੋ ਕਰਨੀ, ਕੋਈ ਮਨੁੱਖ ਸ਼ਾਸਤਰਾਂ ਦੇ ਕਰਮ ਕਾਂਡ ਨੂੰ ਸ੍ਰੇਸ਼ਟ ਕਰਨੀ ਸਮਝ ਕੇ ਕਰਦਾ ਰਹਿੰਦਾ ਹੈ। ਮੋਹਿ ਦੀਨ ਹਰ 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 ਸ਼ਰਣੀ, ਪਰ ਮੈਂ ਗਰੀਬ ਸਿਰਫ ਪ੍ਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਹਾਂ। ਸਗਲੇ ਕਰਮ ਧਰਮ ਜੁਗ ਸੋਧੇ, ਅਸਾਂ ਸਾਰੇ ਯੁੱਗਾਂ ਦੇ ਸਾਰੇ ਕਰਮ ਧਰਮ ਪਰਖ ਵੇਖੇ ਹਨ। ਬਿਨ ਨਾਮੈ ਇਹ ਮਨ ਨਾ ਪਰਬੁੱਧੈ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤਾ ਹੋਇਆ ਇਹ ਮਨ ਜਾਗਦਾ ਨਹੀਂ। ਕਹੁ ਨਾਨਕ ਜੋ ਸਾਧ ਸੰਗ ਪਾਇਆ,
ਹੇ ਨਾਨਕ, ਆਖ ਕਿ ਜਦੋਂ ਕਿਸੇ ਮਨੁੱਖ ਨੇ ਸਾਧ ਸੰਗਤ ਪ੍ਰਾਪਤ ਕਰ ਲਈ,
ਬੁਝੀ ਤ੍ਰਿਸ਼ਨਾ ਮਹਾ ਸੀਤਲਾਇਆ,
ਉਸ ਦੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਬੁਝ ਗਈ, ਉਸ ਦਾ ਮਨ ਠੰਡਾ ਠਾਰ ਹੋ ਗਿਆ।